ਇੱਕ ਨਿੰਬੂ 1 ਡਾਲਰ ਦਾ ਮਿਲਦਾ ਕੈਨੇਡਾ ਅਮਰੀਕਾ ਚ 1 ਡਾਲਰ ਦਾ ਕੋਈ ਨਹੀਂ ਇੱਥੇ ਵੀ ਇੱਥੇ 50 ਪੈਸਾ ਮਿਲ ਜਾਂਦਾ ਜਲਦਾ 100 ਪੈਸਾ ਦਾ ਹਾਂ ਉਹ ਦੇਖੋ ਗਰੂ ਕਿੰਨੇ ਲੱਗੇ ਹੋਏ ਆ ਹਨ ਜਿੰਨੇ ਮਰਜੀ ਮਰੂਦ ਤੋੜ ਸਕਦਾ ਬੰਦਾ ਠੀਕ ਆ ਉਹ ਬੇਲਾਂ ਤੋਰੀਆਂ ਦੀਆਂ ਲੱਗੀਆਂ ਹੋਈਆਂ ਤੇ ਮੈਂ ਕਿਦੋਂ ਇੱਥੇ ਆਪਣੇ ਆਨੂ ਗਿਆ ਬੰਦੇ ਨੂੰ ਮੈਂ ਤੇਰੇ ਅਮਰੂ ਤੋਂ ਲੈ ਕੇ ਆਈ ਜਾਂਦੇ ਬੰਦੇ ਇਥੋਂ ਆਪਣਾ ਕਹਿੰਦਾ ਕੋਈ ਗੱਲ ਨਹੀਂ ਫੜੀ ਕੀ ਹੈ ਉੱਥੇ ਵੀ ਖਰਾਬ ਉੱਧਾ ਵੀ ਖਰਾਬ ਹੋ ਜਾਂਦੀ ਆ ਚੱਲ ਕੋਈ ਦਾ ਵੀ ਫਿਰ ਕੋਈ ਚਾਈ ਲੈਂਦਾ ਨਹੀਂ ਨਾ ਸੋ ਉੱਥੇ ਤਾਂ ਆਇਆ ਨਹੀਂ ਉੱਥੇ ਇਹ ਮੁੱਦਾ ਇੱਕ ਡਾਲਰ ਇੱਕ ਡਾਲਰ ਦਾ ਇੱਕ ਨਿੰਗੂ ਆਪਾਂ ਵੇਪ ਤਾਂ ਨਿੰਗੂ ਲੈ ਜਗਦੀ ਨੇ ਬੂਹੇ ਨੇ ਬੂਹੇ ਦੇ ਸੇਵ ਕਰੀ ਨਿੰਮਣਾ ਬਾਤ ਕਰਦਾ ਹੈ ਇਹ ਇਹ ਉਸ ਨੂੰ ਕੋਟਾ ਪਾਣਾ ਨੇ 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 ਬੂਹੇ ਦੇ ਸੇਵ ਕਰਨਾ ਚਾਹੀਦਾ ਹੈ ਬੜੀਆ ਸੂਰਜ ਕੱਲ ਨੂੰ ਕੱਲ ਨੂੰ ਇਸ ਕਰ ਲੈ ਮੈਂ ਤਰਮਾਣਾ ਕਿਉਂ ਮੈਂ ਲੇਟ ਹੋ ਗਿਆ ਮੈਂ ਥੋੜਾ ਜਿਹਾ ਟੰਨਾ ਆਇਆ ਸੀਗਾ ਫਿਰ ਮੈਂ